ਬਠਿੰਡਾ ਦੇ ਬੱਸ ਸਟੈਂਡ ਦੇ ਵਿੱਚ ਉਸ ਵੇਲੇ ਸਵਾਰੀਆਂ ਨੂੰ ਭਾਜੜਾਂ ਪੈ ਗਈਆਂ ਜਦੋਂ ਪੀਆਰਟੀਸੀ ਦੇ ਬੱਸ ਦੇ ਵਿੱਚ 4 ਫੁੱਟ ਲੰਮਾ ਸੱਪ ਵੜ ਗਿਆ, ਜਿਸ ਤੋਂ ਬਾਅਦ ਆਧਾਰ ਕਾਰਡ ਵਾਲੀਆਂ ਬੀਬੀਆਂ ਨੇ ਤਾਂ ਪਹਿਲਾਂ ਛਾਲ ਮਾਰੀ ਹੋਣੀ ਹੈ, ਫਟਾਫਟ ਸਕਿੰਟਾਂ ਦੇ ਵਿੱਚ ਬੱਸ ਖਾਲੀ ਹੋ ਗਈ, ਜਿਸ ਤੋਂ ਬਾਅਦ ਕੰਡਕਟਰ ਤੇ ਡਰਾਈਵਰ ਦੇ ਵੱਲੋਂ ਬੱਸ ਦੇ ਵਿੱਚ ਵੜੇ ਸੱਪ ਦੀ ਭਾਲ ਸ਼ੁਰੂ ਕਰ ਦਿੱਤੀ, ਜਿਸ ਦੀਆਂ ਕਿ ਵੀਡੀਓਜ਼ ਸਾਹਮਣੇ ਆਈਆਂ ਨੇ। ਤਾਂ ਦੱਸ ਦਈਏ ਕਿ ਸੱਪ ਦੀ ਖਬਰ ਸੁਣਦੇ ਸਾਰ ਹੀ ਬੱਸ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਫਟਾਫਟ ਸਵਾਰੀਆਂ ਬੱਸ ਦੇ ਵਿੱਚੋਂ ਛਾਲ ਮਾਰ ਕੇ ਉਤਰ ਗਈਆਂ ਤੇ ਬੱਸ ਸਟੈਂਡ ਦੇ ਵਿੱਚ ਹਫੜਾ ਦਫੜੀ ਮਚ ਗਈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ, ਤੇ ਫਿਰ ਪੀਆਰਟੀਸੀ ਦੇ ਡਰਾਈਵਰ ਅਤੇ ਕੰਡਕਟਰ ਨੇ ਕੀ ਕਿਹਾ ਉਹ ਵੀ ਸੁਣਾਉਂਦੇ ਹਾਂ।
ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਜੀ ਹੁਣ, ਤੇ ਭਾਲੀ ਜਾਂਦੇ ਆ, ਟੀਮ ਬੁਲਾਈ ਹੈ ਜੀ, ਦੇਖੋ ਹੁਣ ਕੀ ਬਣਦਾ ਹੈ। ਤੇ ਸਾਈਡ ਤੇ ਖੜੀ ਸੀ ਬੱਸ, ਇੱਕਦਮ ਜਦੋਂ ਦੇਖਿਆ, ਚਾਹ ਪੀ ਜਾਂਦੇ ਡਰਾਈਵਰ ਕੰਡਕਟਰ, ਦੇਖਿਆ ਤਾਂ ਡੈਸ਼ਬੋਰਡ ਦੇ ਉੱਤੇ ਸੱਪ ਫਿਰ ਰਿਹਾ ਸੀਗਾ ਜੀ।
ਸਵਾਰੀਆਂ ਸੀਗੀਆਂ ਵਾਪਸ?
ਨਹੀਂ, ਹਜੇ ਬੱਸ ਖਾਲੀ ਕਾਊਂਟਰ ਤੇ ਹਜੇ ਲੱਗਣੀ ਸੀਗੀ। 3 ਤੋਂ 4 ਫੁੱਟ ਦਾ ਸੱਪ ਹੈਗਾ ਜਿਹੜਾ ਇਸ ਵਿੱਚ ਹਜੇ ਭਾਲ ਰਹੇ ਹਾਂ ਜੀ, ਹਜੇ ਤੱਕ ਲੱਭਿਆ।
ਕਿਵੇਂ ਲੱਗਿਆ ਡਰਾਈਵਰ ਨੂੰ ਪਤਾ ਲੱਗਿਆ?
ਡਰਾਈਵਰ ਨੂੰ ਪਤਾ ਲੱਗਿਆ ਜੀ, ਡਰਾਈਵਰ ਦੀ ਮੁਸਤੈਦੀ ਨਾਲ ਇਹ ਜਿਹੜਾ ਪਤਾ ਲੱਗਿਆ ਕਿ ਨਹੀਂ ਤਾਂ ਮਤਲਬ ਹੋ ਸਕਦਾ ਇਸ ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ।
ਕਿੰਨੇ ਕੁ ਫੁੱਟ ਦਾ ਲੰਬਾ ਹੈ?
ਹਾਂਜੀ,
ਕਿੰਨੇ ਕੁ ਲੰਬਾਈ ਉਹਦੀ?
4 ਫੁੱਟ ਤੱਕ ਤਕਰੀਬਨ ਹੈਗਾ ਜੀ, 3 ਤੋਂ 4 ਫੁੱਟ ਦੇ ਵਿਚਕਾਰ ਜਿਹੜੀ ਇਹਦੀ ਲੰਬਾਈ ਹੈਗੀ। ਤੇ ਇਹ ਤਾਰਾਂ ਦੇ ਵਿੱਚ ਇੱਕ ਵਾਰ ਹੁਣ ਵਿੱਚ ਲੁਕ ਗਿਆ ਹੈਗਾ, ਹੁਣ ਦੇਖ ਰਹੇ ਹਾਂ ਜੀ, ਕਰ ਰਹੇ ਹਾਂ ਪੜਤਾਲ।
ਕਿੱਥੋਂ ਲੈ ਕੇ ਆਏ ਹੋ?
ਪੀਆਰਟੀਸੀ ਬਠਿੰਡਾ ਡਿਪੂ ਜੀ, ਲੁਧਿਆਣੇ ਨੂੰ ਜਾਣਾ ਸੀਗਾ ਜੀ।
ਅੱਛਾ, ਕਿਵੇਂ ਪਤਾ ਲੱਗਿਆ, ਕੀ ਹੋਇਆ ਜੀ?
ਅਸੀਂ 20 ਮਿੰਟ ਪਹਿਲਾਂ ਗੱਡੀ ਕਾਊਂਟਰ ਤੇ ਮੂਹਰੇ ਲਿਆ ਕੇ ਲਾਉਣੇ ਹੁੰਦੇ ਆ, ਜਦ ਦੇਖਿਆ ਅੱਗੇ ਸੱਪ ਫਿਰਦਾ ਸੀ ਜੀ ਡੈਸ਼ਬੋਰਡ ਤੇ। ਉਹ ਇੱਧਰ ਠੀਕ ਹੈ ਜੀ, 4 ਫੁੱਟ ਦਾ, 3 ਫੁੱਟ ਦਾ।
ਹੁਣ ਕੱਢਣ ਦੀ ਮੁਸ਼ਕਲਾਂ ਹੋ ਰਹੀਆਂ?
ਮੁਸ਼ਕਲ ਹੀ ਹੈ ਜੀ, ਕਿ ਸਵਾਰੀ ਦੇ ਜਾ ਕੇ ਡੰਗ ਮਾਰਤਾ ਜਾਂ ਸਾਡੇ ਮਾਰਤਾ, ਕੰਮ ਖਰਾਬ ਹੀ ਹੈ ਜੀ।
ਫਿਰ ਉਹਨਾਂ ਚਿਰ ਬੱਸ ਨਹੀਂ ਜਾਂਦੇ?
ਹਾਂਜੀ ਹਾਂਜੀ।
ਖੈਰ, ਇਸ ਦੇ ਵਿੱਚ ਗਨੀਮਤ ਰਹੀ ਕਿ ਇਸ ਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਜਿਵੇਂ ਹੀ ਡਰਾਈਵਰ ਨੂੰ ਪਤਾ ਲੱਗਦਾ ਕਿ ਬੱਸ ਦੇ ਵਿੱਚ ਸੱਪ ਵੜ ਗਿਆ, ਉਸ ਦੇ ਵੱਲੋਂ ਨਾਲ ਦੀ ਨਾਲ ਲੋਕਾਂ ਨੂੰ ਬਾਹਰ ਉਤਰਨ ਦੀ ਗੱਲ ਕਹਿ ਦਿੱਤੀ, ਜਿਸ ਤੋਂ ਬਾਅਦ ਬੱਸ ਖਾਲੀ ਹੋ ਗਈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।